ਆ ਲਓ ਜੀ, ਅਸੀਂ ਪਾਉਣ ਲੱਗੇ ਹਾਂ ਅਚਾਰ ਮਿਰਚਾਂ ਦਾ ਤੇ ਇਹਨਾਂ ਨੂੰ ਕੱਟ ਲਈਏ ਛੋਟਾ ਛੋਟਾ ਕਰਕੇ। ਦੋ ਫਾੜ ਕਰ ਦੇਣੇ ਆ ਐਵੇਂ ਕਰਕੇ। ਇਹ ਚੀਰੀਆਂ ਗਈਆਂ ਆਪਣੀਆਂ ਮਿਰਚਾਂ, ਛੋਟੇ ਛੋਟੇ ਪੀਸ ਕਰ ਲਿਆ ਅਸੀਂ ਇਹਨਾਂ ਦੇ। ਮਿਰਚਾਂ ਕੱਟੀਆਂ ਹੋਈਆਂ ਬਿਲਕੁਲ ਤਿਆਰ ਏ ਤੇ ਆਪਾਂ ਇਹਦਾ ਮਸਾਲਾ ਤਿਆਰ ਕਰਦੇ ਹਾਂ ਹੁਣ। ਤੇ ਲਓ ਜੀ, ਕਾਲੀਆਂ ਮਿਰਚਾਂ, ਸੌਂਫ, ਮੇਥੇ ਤੇ ਥੋੜੀ ਜਿਹੀ ਹਿੰਗ ਤੇ ਘਰ ਦੀ ਹਲਦੀ। ਆਪਣੇ ਕੋ ਥੋੜੀ ਪੀਸੀ ਹੋਈ ਸ਼ਹਿਰ ਦੀ ਹਲਦੀ ਵੀ ਹੈਗੀ ਹੈ, ਬਟ ਅਸੀਂ ਇੱਥੇ ਪਾਉਣੀ ਹੈ ਘਰ ਦੀ ਹਲਦੀ। ਤੇ ਪਾ ਲੈਣਾ ਹੈ ਬਾਅਦ ਚ ਨਮਕ। ਚਲੋ ਕਰਦੇ ਹਾਂ ਇਸਕੋ ਵੀ ਰੈਡੀ। ਇਹਨਾਂ ਨੂੰ ਸਭ ਨੂੰ ਪੀਸ ਕੇ ਕਰ ਲੈਣਾ ਗ੍ਰਾਈਂਡਰ। ਕਾਲੀ ਮਿਰਚ, ਮੇਥੇ, ਸੌਂਫ, ਥੋੜੀ ਜਿਹੀ ਹਿੰਗ। ਬਾਕੀ ਦਾ ਸਮਾਨ ਆਪਾਂ ਬਾਅਦ ਚ ਪਾਵਾਂਗੇ। ਇਹਨਾਂ ਨੂੰ ਕਰ ਲੈਂਦੇ ਆ ਗ੍ਰਾਈਂਡ। ਗਾਇਸ, ਆਪਣਾ ਸਮਾਨ ਇੱਧਰ ਹੋ ਗਿਆ ਹੈ ਗ੍ਰਾਈਂਡਰ, ਦੇਖ ਸਕਦੇ ਹੋ। ਤੇ ਇੱਧਰ ਆਪਾਂ ਰੱਖ ਲਈਏ ਲੋਹੇ ਦੀ ਕੜਾਈ, ਇਹਦੇ ਵਿੱਚ ਪਾਉਂਦੇ ਆ ਥੋੜਾ ਜਿਹਾ ਸਰਸੋਂ ਸਰੋਂ ਦਾ ਤੇਲ। ਥੋੜਾ ਜਿਹਾ ਪਾਉਣਾ ਹੈ, ਬਾਅਦ ਚ ਬਾਕੀ ਬਾਅਦ ਚ ਪਾਵਾਂਗੇ, ਇੰਨਾ ਹੀ ਪਾਉਣਾ ਹੈ ਆਪਾਂ ਅਜੇ। ਤੇ ਇਹਨੂੰ ਥੋੜਾ ਗਰਮ ਹੋਣ ਦਿੰਨੇ ਆ। ਗਰਮ ਹੋਣ ਤੋਂ ਬਾਅਦ ਆਪਾਂ ਇਹ ਮਸਾਲਾ ਪੀਸਿਆ ਹੋਇਆ ਇਹਦੇ ਵਿੱਚ ਪਾ ਦੇਣਾ ਹੈ। ਲਓ ਜੀ ਗਾਇਸ, ਇੱਧਰ ਹੋ ਗਿਆ ਆਪਣਾ ਸਰੋਂ ਦਾ ਤੇਲ ਗਰਮ, ਧੂੰਆਂ ਨਿਕਲਣ ਲੱਗ ਗਿਆ ਤੇ ਇਹਦੇ ਵਿੱਚ ਪਾ ਦੇਣਾ ਆਪਾਂ ਮਸਾਲਾ ਪੀਸਿਆ ਹੋਇਆ। ਇਹਨੂੰ ਵਧੀਆ ਕਰਕੇ ਕਰਨਾ ਆਪਾਂ ਫਰਾਈ। ਇਹਦੇ ਵਿੱਚ ਪਾ ਦੇਣਾ ਹੈ ਥੋੜਾ ਜਿਹਾ ਲੂਣ। ਤੇ ਬਾਅਦ ਵਿੱਚ ਪਾਵਾਂਗੇ ਆਪਾਂ ਥੋੜੀ ਘਰ ਦੀ ਹਲਦੀ। ਇਸ ਨੂੰ ਵਧੀਆ ਕਰਕੇ ਆਪਾਂ ਹੁਣ ਫਰਾਈ ਕਰੀ ਜਾਣਾ ਹੈ, ਭੁੰਨ ਲੈਣਾ ਹੈ ਵਧੀਆ ਕਰਕੇ ਇਹਨੂੰ। ਤੇ ਗਾਈਜ਼, ਆਪਣਾ ਇੱਧਰ ਇਹ ਮਸਾਲਾ ਬਿਲਕੁਲ ਭੁੱਜ ਗਿਆ ਹੈ ਵਧੀਆ ਕਰਕੇ ਤੇ ਆਪਾਂ ਇਹਨਾਂ ਨੂੰ ਹੁਣ ਮਿਰਚਾਂ ਵਿੱਚ ਪਾ ਲੈਣਾ ਹੈ। ਗੈਸ ਨੂੰ ਕਰ ਦਈਏ ਬੰਦ ਤੇ ਆਪਾਂ ਇਹਨੂੰ ਮਿਰਚਾਂ 'ਚ ਭਰ ਲੈਂਦੇ ਹਾਂ ਹੁਣ। ਇੱਧਰ ਆਪਾਂ ਮਿਰਚਾਂ ਦੇ ਕੀਤੇ ਆ ਛੋਟੇ ਛੋਟੇ ਪੀਸਿਸ, ਇਹਦੇ ਵਿੱਚ ਆਪਾਂ ਮਸਾਲਾ ਭਰ ਲੈਣਾ ਹੈ। ਲਓ ਜੀ ਗਾਇਜ਼, ਇੱਧਰ ਮਿਰਚਾਂ ਨੂੰ ਭਰ ਕੇ ਕਰ ਦਿੱਤਾ ਹੈ ਤਿਆਰ ਤੇ ਇੱਕ ਵਾਰ ਫਿਰ ਤੋਂ ਆਪਾਂ ਇਹਨਾਂ ਨੂੰ ਕਰਨਾ ਹੈ ਫਰਾਈ। ਗੈਸ ਨੂੰ ਕਰ ਲੈਂਦੇ ਆ ਔਨ ਤੇ ਇਹਦੇ ਵਿੱਚ ਪਾਉਣਾ ਹੈ ਥੋੜਾ ਜਿਹਾ ਫਿਰ ਤੋਂ ਸਰੋਂ ਦਾ ਤੇਲ।
ਇਹਨੂੰ ਹੁਣ ਦਿੰਨੇ ਆ ਗਰਮ ਥੋੜੀ ਦੇਰ। ਲਓ ਜੀ, ਇੱਧਰ ਤੇਲ ਹੋ ਰਿਹਾ ਹੈ ਗਰਮ ਤੇ ਆਪਾਂ ਇਹਦੇ ਵਿੱਚ ਪਾ ਦੇਣੀਆਂ ਹੈ ਮਿਰਚਾਂ ਮਸਾਲੇ ਦੀਆਂ ਭਰੀਆਂ ਹੋਈਆਂ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਤੇ ਐਵੇਂ ਵੀਡੀਓ ਤੁਸੀਂ ਵੀ ਅਚਾਰ ਜਰੂਰ ਬਣਾਇਓ ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜਰੂਰ ਕਰਿਓ ਤਾਂ ਕਿ ਅਸੀਂ ਤੁਹਾਡੇ ਤੱਕ ਨਵੀਆਂ-ਨਵੀਆਂ ਵੀਡੀਓ ਪਹੁੰਚਾਉਂਦੇ ਰਹੀਏ। ਤੇ ਗਾਇਸ, ਇੱਧਰ ਹੋ ਗਿਆ ਬਿਲਕੁਲ ਤੇਲ ਗਰਮ ਤੇ ਆਪਾਂ ਇਹਦੇ ਵਿੱਚ ਪਾ ਦੇਣੀਆਂ ਹੈ ਮਸਾਲੇ ਦੀਆਂ ਭਰੀਆਂ ਹੋਈਆਂ ਮਿਰਚਾਂ। ਹੌਲੀ ਜਿਹੀ ਕਰਨਾ ਹੈ ਆਪਾਂ ਇਹਨਾਂ ਨੂੰ ਤਲ ਪਤਲ ਤੇ ਆਪਾਂ ਨੂੰ ਇਹ ਵੀ ਥੋੜੀ ਦੇਰ ਵਾਸਤੇ ਢੱਕ ਦੇਣਾ ਹੈ। ਬਸ ਇੰਨਾ ਹੀ ਕਰਨਾ ਹੈ, ਕੜਛੀ ਮਾੜੀ ਜਿਹੀ ਹਿਲਾਉਣੀ ਹੈ ਬਸ। ਤੇ ਥੋੜਾ ਜਿਹਾ ਉੱਤੇ ਨਮਕ ਪਾ ਲੈਣਾ ਹੈ ਆਪਾਂ। ਥੋੜੀ ਦੇਰ ਵਾਸਤੇ ਇਹਨੂੰ ਦਿੰਨੇ ਆ ਢੱਕ। ਤੇ ਗਾਇਸ, ਇਸ ਨੂੰ ਚੱਕ ਕੇ ਇੱਕ ਵਾਰ ਵੇਖ ਸਕਦੇ ਹਾਂ ਆਪਾਂ, ਬਹੁਤ ਵਧੀਆ ਅਚਾਰ ਬਣ ਰਿਹਾ ਹੈ। ਤੇ ਗੈਸ ਨੂੰ ਕਰ ਦਿੰਨੇ ਆ ਬੰਦ। ਲਓ ਜੀ, ਆਪਣਾ ਹੋ ਗਿਆ ਅਚਾਰ ਤਿਆਰ। ਠੰਡਾ ਕਰਕੇ ਨਾ ਆਪਾਂ ਪਾ ਲੈਣਾ ਡੱਬੇ 'ਚ। ਓਕੇ ਗਾਇਸ, ਹੁਣ ਦੱਸੋ ਵੀਡੀਓ ਕਿਵੇਂ ਦੀ ਲੱਗੀ? ਸਕਦੇ ਹੋ ਅਚਾਰ ਕਿੰਨਾ ਵਧੀਆ ਬਣ ਚੁੱਕਿਆ ਹੈ। ਠੰਡਾ ਹੋਣ ਤੱਕ ਵੇਟ ਕਰਦੇ ਹਾਂ ਤੇ ਇਹਨਾਂ ਨੂੰ ਪਾ ਲੈਣਾ ਆਪਾਂ ਡੱਬੇ 'ਚ।